ਅੰਡਰ ਇਕੱਈ ਮੁੰਡੇ ਦੀਆਂ ਦੌੜਾਂ ਕਹਿੰਦੇ ਸ਼ੁਰੂ ਹੋ ਰਹੀਆਂ। ਵਾਹ ਜੀ ਵਾਹ। ਹਾਂ, ਇੱਧਰ ਸਾਡੇ ਕਹਿੰਦੇ ਨਿਊਜ਼ ਵਾਲੇ ਹੀ ਪਹੁੰਚ ਗਏ, ਬੜਾ ਧੰਨਵਾਦ ਕਰਦੇ ਆਪਾਂ, ਬਹੁਤ ਵੱਡਾ ਕਹਿੰਦੇ ਧੰਨਵਾਦ ਆਪਾਂ ਕਰਦੇ ਨੇ, ਵੱਡੇ ਸਹਿਯੋਗ ਹੈ, ਬੜਾ ਧੰਨਵਾਦ ਆ ਕਹਿੰਦੇ ਸਰਦਾਰ ਬੇਅੰਤ ਸਿੰਘ ਹੁੰਦਲ ਸਾਹਿਬ ਜੀ, ਸਾਡੇ ਕਹਿੰਦੇ ਯੂ ਐਸ ਏ ਵਾਲੇ ਪਹੁੰਚੇ ਹੋਏ ਆ।
ਔਰ ਅੱਜ ਸਮਾਣਾ ਦੇ ਬੁਆਏ ਸਕੂਲ ਦੇ ਵਿੱਚ ਜਿਹੜਾ ਐਥਲੈਟਿਕਸ ਮੀਟ ਪ੍ਰੋਗਰਾਮ ਹੋ ਰਿਹਾ, ਉਹਦੇ ਵਿੱਚ ਜਿਹੜੇ ਕੁਝ ਬੱਚੇ ਪੁਲਿਸ ਔਰ ਆਰਮੀ ਦੇ ਵਿੱਚ ਜੁਆਇਨਿੰਗ ਕਰਨਾ ਚਾਹੁੰਦੇ ਨੇ, ਭਰਤੀ ਹੋਣਾ ਚਾਹੁੰਦੇ ਨੇ, ਉਹਨਾਂ ਵਾਸਤੇ ਇਹ ਬਹੁਤ ਵਧੀਆ ਇੱਕ ਮੌਕਾ ਪ੍ਰਦਾਨ ਕਰ ਰਹੀ ਹੈ ਅਕੈਡਮੀ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਬੁਆਏ ਸਕੂਲ ਤੋਂ, ਜਿੱਥੇ ਖਿਡਾਰੀ
ਹਾਂ, ਅਨਮੋਲ ਦੋਜੀ ਸਾਡਾ ਵੀਰ ਪਾਣੀ ਦੀ ਸੇਵਾ ਕਰਦਾ ਵੀਰ, ਬੜਾ ਧੰਨਵਾਦ ਹੈ ਅਨਮੋਲ ਦੋਜੀ।
ਇਕੱਠੇ ਹੋਏ ਆ। ਬਾਹਰੋਂ ਵੀ ਕਾਫੀ ਖਿਡਾਰੀ ਆਏ ਆ ਔਰ ਕਿਤੇ ਨਾ ਕਿਤੇ ਬਹੁਤ ਵੱਡੀ ਗੱਲ ਹੈ, ਇਦਾਂ ਦੇ ਪ੍ਰੋਗਰਾਮ ਜਿਹੜੇ ਆ ਉਹ ਹੋਣੇ ਚਾਹੀਦੇ ਆ।
ਲਾਓ ਦੇਖਾਂਗੇ ਉਧਰ ਕਹਿੰਦੇ ਰੇਸ ਸ਼ੁਰੂ ਹੋਣ ਜਾ ਰਹੀ ਹੈ। ਆਓ ਵੱਜ ਗਈ ਕਹਿੰਦੇ ਥਾਪੀ, ਪਰ ਰਹਿਣ ਤੋਂ ਕਹਿੰਦੇ ਮੇਰੀ ਵੀਡੀਓ, ਰਹਿਣ ਤੋਂ ਕਹਿੰਦੇ ਮੇਰੀ ਵੀਡੀਓ ਵੀ ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ, ਪੁੱਛਦੇ ਸੀ ਸਾਰੇ ਵੀ ਹੋ ਗਿਆ ਕੀ ਮਿੱਤਰਾ, ਰਹਿਣ ਤੋਂ ਕਹਿੰਦੇ ਮੇਰੇ ਵੀਰ ਪਤਾ ਹੁਣ ਲੱਗਣਾ ਹੈ ਵੀ ਕੀ ਹੁੰਦਾ।
ਅਕੈਡਮੀ ਵੱਲੋਂ ਜਿਹੜਾ ਇੱਕ ਰੋਜ਼ਾ ਐਥਲੈਟਿਕਸ ਮੀਟ ਪ੍ਰੋਗਰਾਮ ਉਹ ਕਰਵਾਇਆ ਜਾ ਰਿਹਾ। ਉਸ ਮੌਕੇ ਖਿਡਾਰੀ ਜਿਹੜੇ ਦੌੜ ਲਾਉਂਦੇ ਹੋਏ, ਔਰ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਇੱਕ ਤਾਰਾ ਬੋਲੇ ਪੰਜਾਬੀ ਚੈਨਲ ਦੀ ਸਕਰੀਨ ਤੇ।
ਆਓ ਦੇਖਾਂਗੇ ਸਰਦਾਰ ਸਭ ਤੋਂ ਕਹਿੰਦੇ ਅੱਗੇ ਆ ਕਹਿੰਦੇ ਮੇਰੇ ਮਿੱਤਰੋ, ਕਹਿੰਦੇ ਗੁਰੂ ਦਾ ਖਾਲਸਾ ਕਹਿੰਦੇ।
ਬਹੁਤ
ਲਾਓ ਦੇਖਾਂਗੇ ਕਹਿੰਦੇ ਮੇਰੇ ਵੀਡੀਓ,
ਜਿਹੜਾ ਜੋਸ਼ ਇਹਨਾਂ ਨੌਜਵਾਨਾਂ ਦੇ ਵਿੱਚ, ਇਹਨਾਂ ਬੱਚਿਆਂ ਦੇ ਵਿੱਚ, ਚੜ੍ਹਦੀ ਜਵਾਨੀ ਜਿਹੜੀ ਹੈ ਉਹਦੇ ਵਿੱਚ ਜੋਸ਼ ਬਹੁਤ ਵੱਡੀ ਗੱਲ ਹੁੰਦੀ ਹੈ।
ਲਾਓ ਨਵਜੋਤ ਸਿੰਘ ਕਹਿੰਦੇ ਮੇਰੇ ਵੀਡੀਓ, ਨਾਲ ਕਹਿੰਦੇ ਗਗਨਦੀਪ ਹੈ ਕਹਿੰਦੇ। ਲਓ ਗਗਨ ਅੱਗੇ ਆ, ਪਰ ਉੱਧਰ ਹੁਣ ਕਹਿੰਦੇ ਮੇਰੇ ਵੀਰੋ ਸਰਦਾਰ ਕਹਿੰਦਾ ਹੱਟ ਪਿੱਛੇ, ਹੱਟ ਪਿੱਛੇ, ਮਿੱਤਰਾਂ ਦੀ ਮੁੱਛ ਦਾ ਸਵਾਲ ਆ ਗਗਨ। ਆਓ ਸਰਦਾਰ ਕਹਿੰਦਾ ਹੱਟ ਪਿੱਛੇ। ਆਓ ਦੇਖੋ ਸਰਦਾਰ ਵੀ ਕਹਿੰਦੇ ਹੁਣ ਮੂਹਰੇ ਮੂਹਰੇ ਆ ਮੇਰੇ ਵੀਰੋ। ਆਓ ਸਰਦਾਰ ਕਹਿੰਦੇ ਮੂਹਰੇ ਆ ਗਿਆ ਕਹਿੰਦੇ ਗੁਰੂ ਕਾ ਖਾਲਸਾ। ਆਓ ਦੇਖਾਂਗੇ ਕਹਿੰਦੇ ਮੇਰੇ ਵੀਰੋ ਲੱਗਿਆ ਹੋਇਆ ਜ਼ੋਰ। ਹਾਂ, ਗਗਨ ਤੇ ਸਰਦਾਰ ਕਹਿੰਦੇ ਅੱਗੇ ਅੱਗੇ ਆ, ਬਾਕੀ ਵਿਚਾਰੇ ਪਿੱਛੇ ਪਿੱਛੇ ਸਾਰੇ ਹੀ। ਆਓ ਦੇਖਾਂਗੇ ਮੇਰੇ ਵੀਰੋ। ਹਾਂ, ਮੁੰਡੇ ਕਹਿੰਦੇ ਭੱਜੇ ਆ ਰਹੇ ਆ, ਭੱਜੇ ਮੇਰੇ ਵੀਰੋ। ਆਓ ਦੇਖਾਂਗੇ ਵੀ ਅਣਜਾਣ ਮਹਿਰਮਾ ਵੇ ਪਾਈ ਨੀ ਕਦਰ ਪਿਆਰਾਂ ਦੀ, ਉਹ ਗੱਲ ਆ ਗਈ ਅਣਖਾਂ ਤੇ ਨਾ ਕਿ ਜੀਤਾਂ ਹਾਰਾਂ ਦੀ। ਵੀ ਕੱਢੇ ਤੋਂ ਸੋਹਣਿਆ ਵਹਿਮ ਕਦੇ ਨਿਕਲਦੇ, ਆ ਸੋਨੇ ਦੀ ਫੀਲਿੰਗ ਲੈ ਗਏ ਜੋ ਚਮਚੇ ਸੀ ਪਿੱਤਲ ਦੇ। ਵੀ ਦੱਸ ਕੀ ਕਮਲਿਆ ਅੱਗ ਲਾਉਣੀ ਇਹਨਾਂ ਨੋਟਾਂ ਨੂੰ, ਤੇਰੀ ਚੁੱਪ ਨੇ ਕੰਦਰਿਆ ਬੋਲਣ ਲਾਤਾ ਲੋਕਾਂ ਨੂੰ। ਨਵੀਂ ਗਗਨ ਹੋ ਜਾ ਤਕੜਾ, ਕਰਾ ਦੇ ਬੱਲੇ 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 ਬੱਲੇ। ਐ ਤੋਂ ਗਗਨ ਕਹਿੰਦੇ ਥੱਕ ਗਿਆ, ਮੈਨੂੰ ਲੱਗਦਾ ਵੀ ਗਗਨ ਕਹਿੰਦੇ ਥੱਕ ਗਿਆ, ਪਰ ਗਗਨ ਭੱਜ ਓਏ ਨੌਜਵਾਨਾਂ, ਆਓ ਭੱਜ ਓਏ ਕਹਿੰਦੇ ਹੋ ਤਕੜਾ। ਹਾਂ, ਬਾਕੀ ਬਾਕੀ ਐ ਤੋਂ ਕਹਿੰਦੇ ਔਰ ਦੇਖਾਂਗੇ ਕਹਿੰਦੇ ਗਗਨ, ਔਰ ਉਧਰ ਸਰਦਾਰ ਨੇ ਕਹਿੰਦੇ ਸਾਰੇ ਪਿੱਛੇ ਛੱਡ ਤੇ ਕਹਿੰਦੇ ਇਕੱਲਾ ਹੀ ਭੱਜਿਆ ਫਿਰਦਾ ਕਹਿੰਦੇ ਮੇਰੇ ਵੀਰੋ। ਸੋਲਾਂ ਸੌ ਮੀਟਰ ਦੀ ਰੇਸ, ਪਰ ਗਗਨ ਹੁਣੀ ਤਾਂ ਪਿੱਛੇ ਹੀ ਰੋਲ ਤੇ ਕਹਿੰਦੇ ਮੇਰੇ ਵੀਰੋ, ਗਗਨ ਹੁਣੀ ਤਾਂ ਕਹਿੰਦੇ ਪਿੱਛੇ ਹੀ ਰੋਲ ਤੇ।
ਆਓ ਗਗਨ, ਗਗਨ, ਗਗਨ ਭੱਜ ਓਏ, ਕਰਾ ਦੇ ਬੱਲੇ ਬੱਲੇ। ਅਲੀ ਗਗਨ ਭੱਜਣਾ ਪੈਣਾ, ਜ਼ੋਰ ਲਾਉਣਾ ਪੈਣਾ, ਪਰ ਸਰਦਾਰ ਦਾ ਮੁਕਾਬਲਾ ਕਿੱਥੇ ਹੈ ਵੀ ਤੇਰੇ ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਹੈ? ਆਓ ਤੇਰੇ ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਹੈ?
ਇੱਕ ਰੋਜ਼ਾ ਐਥਲੈਟਿਕ ਮੀਟ ਦਾ ਪ੍ਰੋਗਰਾਮ ਚੱਲ ਰਿਹਾ ਔਰ ਉਸ ਦੌਰਾਨ ਕਾਫੀ ਬਾਹਰੋਂ ਖਿਡਾਰੀ ਇੱਥੇ ਪਹੁੰਚੇ ਆ ਔਰ ਸਮਾਣਾ ਦੇ ਬੁਆਏ ਸਕੂਲ ਤੋਂ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਹੁਣ ਸੋਲਾਂ ਸੌ ਮੀਟਰ ਦੀ ਦੌੜ ਜਿਹੜੀ ਹੈ ਉਹ ਚੱਲ ਰਹੀ ਹੈ ਔਰ ਫਾਈਨਲ ਟੱਚ ਵੱਲ ਜਿਹੜੀ ਹੈ ਦੌੜ ਹੈ ਉਹ ਤਕਰੀਬਨ ਤਕਰੀਬਨ ਪਹੁੰਚ ਗਈ ਹੈ। ਔਰ ਇਹ ਬਾਈ ਜੀ, ਮੈਨੂੰ ਲੱਗਦਾ ਸਰਦਾਰ ਜੀ ਜਿਹੜੇ ਆ, ਇਹ ਖਿੱਚ ਕੇ ਕੰਮ ਨੂੰ ਖਿੱਚਦਾ ਬਾਈ ਜੀ, ਖਿੱਚਦਾ ਕੰਮ। ਓਕੇ ਓਕੇ, ਕੰਗ੍ਰੈਚੁਲੇਸ਼ਨ ਬਾਈ।
Thank you by.
Okay. So live ਗੱਲਬਾਤ ਕਰਵਾ ਰਿਹਾ ਤੁਹਾਡੀ ਏਕਮਜੋਤ ਵੀਰੇ ਨਾਲ, ਜਿਹੜਾ ਸੋਲਾਂ ਸੌ ਮੀਟਰ ਹੁਣੇ ਜਿੱਤਿਆ। ਬਾਈ, ਕੀ ਕਹਿਣਾ ਚਾਹੋਗੇ ਮੇਰਾ ਵੀਰ?
ਬਸ ਕੁਛ ਨਹੀਂ ਵੀਰ ਜੀ, ਬਹੁਤ ਚੰਗਾ ਲੱਗਿਆ ਸਮਾਣੇ ਆ ਕੇ ਜੀ।
ਉੱਚੀ ਬੋਲੋ ਪਲੀਜ਼।
ਇੱਥੇ ਪੇਂਡੂ ਟੂਰਨਾਮੈਂਟ ਖੇਡਾਂ ਸੀਗੀਆਂ ਜੀ, ਜਿਹਦੇ ਵਿੱਚ ਕੈਸ਼ ਪ੍ਰਾਈਜ਼ ਸੀਗਾ ਅਤੇ ਪਿੰਡ ਵਾਲਿਆਂ ਨੇ ਬਹੁਤ ਸੋਹਣਾ ਵਧੀਆ ਕਰਾਇਆ ਜੀ। ਦੋਸਤਾਂ ਤੋਂ ਪਤਾ ਲੱਗਿਆ, ਖੇਡਣ ਵਾਸਤੇ ਆਏ ਹਾਂ ਇੱਥੇ ਜੀ। ਆ ਕੇ ਬਹੁਤ ਵਧੀਆ ਲੱਗਿਆ, ਰੇਸ ਖੇਲੇ ਹਾਂ, ਫਸਟ ਆਇਆ ਜੀ ਵਾਹਿਗੁਰੂ ਜੀ ਦੀ ਮਿਹਰ ਨਾਲ, ਕਿਰਪਾ ਨਾਲ ਜੀ। ਅਤੇ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ, ਜਿਹੜੇ ਵੀਰ ਭਰਤੀ ਤਿਆਰੀ ਕਰਦੇ ਆ ਜਾਂ ਗੇਮਾਂ ਤਿਆਰੀ ਕਰਦੇ ਆ, ਮਿਹਨਤ ਬਹੁਤ ਜ਼ਰੂਰੀ ਆ ਜੀ। ਮੌਸਮ ਕਿਹੋ ਜਿਹਾ ਮਰਜ਼ੀ ਹੋਵੇ, ਮਿਹਨਤ ਰੈਗੂਲਰ ਕਰਨੀ ਚਾਹੀਦੀ ਆ। ਰੈਗੂਲਰ ਮਿਹਨਤ ਨਾਲ ਹੀ ਮੈਦਾਨਾਂ 'ਚ ਮੈਡਲ ਜਿੱਤੇ ਜਾਂਦੇ ਆ ਜੀ।
ਏਕਮ ਜੀ, ਅ, ਤੁਸੀਂ ਅ, ਪਟਿਆਲੇ ਤੋਂ ਆਏ ਹੋ ਔਰ ਕਿੱਦਾਂ ਦੀ ਫੀਲ ਸੀ ਜਦੋਂ ਤੁਸੀਂ ਪਟਿਆਲੇ ਤੋਂ ਚੱਲੇ ਹੋ ਔਰ ਹੁਣ ਕਿੱਦਾਂ ਦਾ ਫੀਲ ਕਰਦੇ ਹੋ?
ਪਟਿਆਲੇ ਜਦੋਂ ਚੱਲਿਆ ਸੀਗਾ ਜੀ, ਥੋੜ੍ਹਾ ਲੱਗ ਰਿਹਾ ਸੀ ਅਜੀਬ ਵੀ ਹਾਂ ਕਿਹੋ ਜਿਹਾ ਗਰਾਊਂਡ ਹੋਊਗਾ, ਕਿਹੋ ਜਿਹੇ ਹੋਣਗੇ ਟੂਰਨਾਮੈਂਟ ਦੇ ਪ੍ਰਬੰਧ। ਸੋਚ ਕੇ ਆਇਆ ਸੀਗਾ ਜੀ ਵੀ ਕੋਈ ਇੰਜਰੀ ਸੱਟ ਫੇਟ ਨਾ ਲੱਗ ਜਾਵੇ, ਵਧੀਆ ਪਰਫੋਰਮੈਂਸ ਕਰਾਂ ਜਾ ਕੇ। ਅਤੇ ਫਸਟ ਹੀ ਸੋਚ ਕੇ ਆਇਆ ਸੀਗਾ, ਫਸਟ ਆਊਂਗਾ ਜਾ ਕੇ, ਵਧੀਆ ਖੇਲੂੰਗਾ, ਵਧੀਆ ਅਚੀਵ ਕਰੂੰਗਾ ਜੀ। ਵਾਹਿਗੁਰੂ ਜੀ ਮੇਰੇ ਨਾਲ ਫਸਟ ਹੀ ਆਇਆ ਜੀ। ਗਰਾਊਂਡ ਵਧੀਆ ਸੀਗਾ, ਰੇਸ ਵਧੀਆ ਲੱਗੀ ਜੀ।
ਸੋ ਇਹ ਨੌਜਵਾਨ ਜਿਹੜਾ ਏਕਮਜੋਤ ਪਟਿਆਲੇ ਤੋਂ ਜਿਹੜਾ ਫਸਟ ਆਇਆ ਸੋਲਾਂ ਸੌ ਮੀਟਰ ਦੀ, ਸੋਲਾਂ ਸੌ ਮੀਟਰ ਸੋਲਾਂ ਸੌ ਮੀਟਰ ਦੀ ਅ, ਦੌੜਾਕ ਆ, ਸੋਲਾਂ ਸੌ ਮੀਟਰ ਦਾ ਇਹ ਫਸਟ ਆਇਆ। ਸੋ ਇਸ ਪ੍ਰੋਗਰਾਮ ਦੇ ਜਿਹੜੇ ਆਰਗੇਨਾਈਜ਼ਰ ਨੇ ਛੰਦਾ ਜੀ, ਜਿਹੜੇ ਕਿ ਸਾਰੀ ਪ੍ਰੈਸ ਦਾ ਬਹੁਤ ਮਾਣ ਸਨਮਾਨ ਕਰਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਛੰਦਾ ਜੀ, ਕੀ ਮਹਿਸੂਸ ਕਰ ਰਹੇ ਹੋ ਅੱਜ ਇਸ ਜਿਹੜੇ ਬਹੁਤ ਹੀ ਅੱਛੇ ਮੌਕੇ ਤੇ?
ਅੱਜ ਜਿਹੜੀ ਖੁਸ਼ੀ ਹੈ ਜੀ ਸਾਡੀ, ਉਹ ਸਾਡੇ ਤੋਂ ਸਮਾਈ ਨਹੀਂ ਜਾ ਰਹੀ ਤੇ ਸਾਡੇ ਬੱਚੇ ਅਸੀਂ ਦੇਖ ਰਹੇ ਹਾਂ, ਨੌਜਵਾਨ ਪੀੜ੍ਹੀ ਬਹੁਤ ਅੱਗੇ ਵੱਧ ਚੁੱਕੀ ਆ। ਜੋ ਕਹਿੰਦੇ ਨੇ ਨਸ਼ਾ ਹੈ ਤੇ ਤਕਰੀਬਨ ਹੈ ਤੇ ਹੈ, ਪਰ ਕੁਝ ਨੌਜਵਾਨ ਇਹੋ ਜਿਹੇ ਵੀ ਹੈਗੇ ਨੇ ਜੋ ਆਪਣਾ ਗਰਾਊਂਡ ਨਾਲ ਬਹੁਤ ਲੋਕ ਜੁੜੇ ਹੋਏ ਨੇ। ਤੇ ਬਸ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਵੀ ਅੱਗੇ ਤੋਂ ਗਰਾਊਂਡ ਨੂੰ ਜੁਆਇਨ ਕਰਨ, ਵੱਧ ਤੋਂ ਵੱਧ ਅਕੈਡਮੀ ਨੂੰ ਜੁਆਇਨ ਕਰਨ।
ਇਹ ਤੁਹਾਡਾ ਪਹਿਲਾ ਪ੍ਰੋਗਰਾਮ ਹੈ ਜਾਂ ਇਸ ਤੋਂ ਪਹਿਲਾਂ ਵੀ?
ਹਾਂਜੀ, ਇਹ ਸਾਡਾ ਫਸਟ ਹੈ ਜੀ, ਪਹਿਲੇ ਵਾਰ ਕੀਤਾ ਇਹ ਉਪਰਾਲਾ ਸੀ। ਇਹ ਕੁਛ ਅਸੀਂ ਸੋਚ ਸਮਝ ਕੇ ਕੀਤਾ ਤਾਂ ਅਸੀਂ ਅਮ, ਅ, ਆਪਣੀ ਵਿੱਦਿਆ ਦੇ ਖਰੇ ਉਤਰ ਕੇ ਤੇ ਅਸੀਂ ਸੋਚਦੇ ਸੀ ਇਹ ਤੋਂ ਵੀ ਅੱਗੇ ਕਰਾਉਣਾ ਜਿਹੜਾ ਉਹ ਹੋਰ ਵਧੀਆ ਕਰਾਈਏ।
ਜੀ, ਸੋ ਇਸ ਤੋਂ ਅੱਗੇ ਕਰਾਉਣਾ ਜਿਹੜਾ ਉਹ ਹੋਰ ਵਧੀਆ ਕਰਾਈਏ, ਸ਼ਿੰਦਾ ਜੀ ਦਾ ਕਹਿਣਾ ਹੈ। ਔਰ ਬਹੁਤ ਅੱਛੇ ਢੰਗ ਨਾਲ ਜਿਹੜਾ ਪ੍ਰੋਗਰਾਮ ਨੂੰ ਇੱਥੇ ਕਵਰ ਅਪ ਕੀਤਾ ਗਿਆ ਹੈ ਔਰ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਗਰਾਊਂਡ ਤੋਂ ਦੇਖ ਰਹੇ ਹੋ। ਸੋ ਤੁਸੀਂ ਜੁੜੇ ਰਹੋ Ik tara bole Punjabi ਚੈਨਲ ਦੇ ਨਾਲ। ਸੌ ਮੀਟਰ ਦੇ ਵਿੱਚ ਇੱਕ ਹੋਰ ਵਿਜੇਤਾ ਸਾਡੇ ਕੋਲ ਖੜੇ ਨੇ, ਹੈਪੀ ਜੀ, ਔਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸੋ ਅ, ਵੀਰੇ, ਕਿੱਥੋਂ ਪਹੁੰਚੇ ਤੁਸੀਂ ਅੱਜ?
ਗਾਜੀਪੁਰ ਤੋਂ ਪਹੁੰਚੇ ਜੀ।
ਗਾਜੀਪੁਰ ਤੋਂ ਪਹੁੰਚੇ, ਔਰ ਜਦੋਂ ਤੁਸੀਂ ਗਾਜੀਪੁਰ ਤੋਂ ਚੱਲੇ ਸੀ ਕਿਦਾਂ ਦਾ ਫੀਲ ਹੋ ਰਿਹਾ ਸੀ ਔਰ ਇੱਥੇ ਪਹੁੰਚ ਕੇ ਕਿਦਾਂ ਦਾ ਮਹਿਸੂਸ ਕੀਤਾ?
ਬੜਾ ਨਰਵਸ ਹੋ ਰਿਹਾ ਸੀ ਪਹਿਲਾਂ ਵੀ ਮੈਂ, ਤੇ ਉਰੇ ਆ ਕੇ ਵਧੀਆ ਲੱਗਿਆ ਜੀ, ਤੇ ਮਿਹਨਤ ਕਰੀ ਹੈ ਜੀ, ਵਾਹਿਗੁਰੂ ਨੇ ਰੰਗ ਲਾਇਆ ਤੇ ਤੀਜਾ ਸਥਾਨ ਪ੍ਰਾਪਤ ਕੀਤਾ ਜੀ।
ਔਰ ਜਿਹੜੇ ਕੁਝ ਨੌਜਵਾਨ ਅੱਜ ਗਲਤ ਸੰਗਤ ਦੇ ਵਿੱਚ ਪੈ ਗਏ, ਉਹਨਾਂ ਨੂੰ ਕੋਈ ਸੰਦੇਸ਼ ਵੀ ਦੇਣਾ ਚਾਹੁੰਦੇ ਹੋ?
ਸੰਦੇਸ਼ ਤਾਂ ਇਹੀ ਹੈ ਕਿ ਗਰਾਊਂਡ 'ਚ ਆਓ ਜੀ, ਵੀ ਜਵਾਨੀ ਖਰਾਬ ਕਰ ਰਹੇ ਹੋ ਤੁਸੀਂ ਆਪਣੀ ਜੀ, ਤੇ ਬਸ ਗਰਾਊਂਡ 'ਚ ਜੁੜੋ ਜੀ। ਹਾਂ ਜੀ, ਧੰਨਵਾਦ।
ਸੋ ਗਰਾਊਂਡ ਦੇ ਵਿੱਚ ਆਓ ਔਰ ਆਪਣੀ ਜਿਹੜੀ ਜਵਾਨੀ ਉਹਨੂੰ ਖਰਾਬ ਨਾ ਕਰੋ, ਇਹ ਕਹਿਣਾ ਹੈ ਸਾਡੇ ਐਥਲੀਟ ਦਾ। ਔਰ ਕਿਤੇ ਨਾ ਕਿਤੇ ਬਾਕੀ ਤੁਹਾਡੀ ਲਾਈਵ ਗੱਲਬਾਤ ਕਰਾਉਂਦੇ ਹਾਂ ਜਿਹੜੇ ਇੱਥੇ ਮਹਿਮਾਨ ਪਹੁੰਚੇ ਨੇ ਕੋਲ। ਸੋ ਸਵਾਗਤ ਹੈ ਜੀ ਮੰਗਤ ਮਵੀ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਬਹੁਤ ਅੱਛੇ ਅਵਸਰ ਤੇ?
ਦੇਖੋ ਜੀ, ਜਿਹੜਾ ਇਹ ਅ, ਪਹਿਲਾ ਟੂਰਨਾ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ ਫਲਾਈ ਮਿਲਖਾ ਸਿੰਘ ਗਰੁ- ਜਿਹੜਾ ਗਰੁੱਪ ਹੈ ਉਹਨਾਂ ਵੱਲੋਂ, ਮੈਂ ਐਪਰੀਸ਼ੀਏਟ ਕਰਦਾ ਇਹਨਾਂ ਬੰ- ਬੱਚਿਆਂ ਨੂੰ ਵੀ ਜਿਨ੍ਹਾਂ ਨੇ ਇਹ ਸ਼ਲਾਘਾਯੋਗ ਕਦਮ ਕੀਤਾ ਹੈ। ਪਹਿਲਾਂ ਟਾਵਾਂ ਟਾਵਾਂ ਕਬੱਡੀ ਕੱਪ ਹੋਇਆ ਕਰਦਾ ਸੀਗਾ, ਫਿਰ ਕਬੱਡੀ ਕੱਪ ਬੜੇ ਜ਼ੋਰ ਫੜਿਆ, ਫਿਰ ਕ੍ਰਿਕਟ ਕ੍ਰਿਕਟ ਟੂਰਨਾਮੈਂਟ ਹੋਣ ਲੱਗ ਗਏ, ਫਿਰ ਉਹਨਾਂ ਨੇ ਵੀ ਜ਼ੋਰ ਫੜਿਆ, ਉਹ ਵੀ ਹੁੰਦੇ ਨੇ। ਹੈਂਡਬਾਲ ਦੇ ਟੂਰਨਾਮੈਂਟ ਹੋਣ ਲੱਗੇ, ਤੇ ਹੁਣ ਆਹ ਨਵੀਂ ਉਪਰਾਲਾ ਹੋਇਆ ਆਪਣੇ ਹਲਕੇ ਦੇ ਵਿੱਚ ਵੀ ਜਿਹੜਾ ਐਥਲੀਟ ਮੀਟ ਦਾ ਪਹਿਲਾ ਟੂਰਨਾਮੈਂਟ ਹੋ ਰਿਹਾ। ਦੇਖੋ, ਜਿਹੜੇ ਬੱਚੇ ਨੇ ਉਹਨਾਂ ਨੂੰ ਕੋਈ ਪਲੇਟਫਾਰਮ ਚਾਹੀਦਾ। ਦੇਖੋ, ਜ- ਅ, ਸਰਕਾਰਾਂ ਵੱਲੋਂ ਨਹੀਂ ਜ਼ੋਰ ਹੁੰਦਾ, ਪਰ ਮੈਂ ਇਹਨਾਂ ਸਾਰੇ ਭਰਾਵਾਂ ਦਾ ਜਿਹੜੇ ਟੂਰਨਾਮੈਂਟ ਕਰਾਉਂਦੇ ਨੇ, ਇਹਨਾਂ ਨਾਲ ਕੀ ਹੈ, ਜਿਹੜਾ ਟੈਲੈਂਟ ਹੈ ਉਹ ਅੱਗੇ ਆਉਣ ਦਾ ਉਹਨਾਂ ਨੂੰ ਇੱਕ ਪਲੇਟਫਾਰਮ ਮਿਲਦਾ, ਕਿਉਂਕਿ ਜਿਹੜਾ ਪਲੇਟਫਾਰਮ ਹੈ ਮੈਨੂੰ ਲੱਗਦਾ ਵੀ ਉਹ ਇੱਕ ਆਮ ਘਰਾਂ 'ਚ ਛੁਪਿਆ ਬੈਠਾ, ਪਰ ਉਹਨਾਂ ਨੂੰ ਅੱਗੇ ਆਉਣ ਵਾਸਤੇ ਕੁਛ ਨਾ ਕੁਛ ਆਪਾਂ ਨੂੰ ਸਹਾਰਾ ਨਹੀਂ ਹੁੰਦਾ। ਮੈਂ ਜਿੰਨੇ ਸਾਡੇ ਐਨ ਆਰ ਆਈ ਵੀਰ ਨੇ, ਆ ਬੇਅੰਤ ਸਿੰਘ ਜੀ ਹੁੰਦਲ ਜੀ ਸਾਹਿਬ ਸਾਡੇ ਨਾਲ ਨੇ, ਇਹਨਾਂ ਦੇ ਬੇਟੇ ਬਾਹਰੋਂ ਨੇ, ਜਿੰਨੇ ਵੀ ਮਤਲਬ ਸਪਾਂਸਰ ਕਰ ਰਹੇ ਨੇ, ਸਾਰਿਆਂ ਦਾ ਧੰਨਵਾਦੀ ਹਾਂ ਵੀ ਦੇਖੋ, ਇਹ ਛੋਟਾ ਜਿਹਾ ਉਪਰਾਲਾ ਨਹੀਂ ਹੈਗਾ, ਬਹੁਤ ਵੱਡਾ ਉਪਰਾਲਾ ਹੈ। ਆਉਣ ਵਾਲੇ ਟਾਈਮ 'ਚ ਮੈਂ ਕਹਿੰਦਾ ਵੀ ਇਹ ਅ, ਬੁਲੰਦੀਆਂ ਛੂਵੇ ਇਹ ਜਿਹੜਾ ਇਹਨਾਂ ਦਾ ਟੂਰਨਾਮੈਂਟ ਹੈ। ਅਸੀਂ ਆਪਣੇ ਟਾਈਮ ਦੇ ਵਿੱਚ ਵਰਲਡ ਵੱਲ ਜਾਇਆ ਕਰਦੇ ਸੀ, ਉੱਥੇ ਗਰਾਊਂਡ ਭਰਿਆ ਰਹਿੰਦਾ ਸੀ ਖਿਡਾਰੀਆਂ ਨਾਲ। ਮੈਨੂੰ ਅੱਜ ਉਹ ਬੜੀ ਖੁਸ਼ੀ ਮਹਿਸੂਸ ਹੋਈ ਹੈ ਦੇਖ ਕੇ ਵੀ ਇਹ ਕਿਤੇ ਨਾ ਕਿਤੇ ਸ਼ੁਰੂਆਤ ਤਾਂ ਹੋਈ।
ਇਸ ਐਥਲੈਟਿਕ ਮੀਟ ਦੇ ਟੂਰਨਾਮੈਂਟ ਦੀ। ਚਲੋ ਪ੍ਰਮਾਤਮਾ ਅਸੀਂ ਦੁਆ ਕਰਦੇ ਹਾਂ ਸਾਡੇ ਸਮਾਣੇ ਤੋਂ ਵੀ ਬੱਚੇ ਓਲੰਪਿਕ ਦੇ ਵਿੱਚ ਜਾਣ ਤੇ ਤਰੱਕੀਆਂ ਕਰਨ।
ਜੀ, ਸਮਾਣੇ ਤੋਂ ਬੱਚੇ ਓਲੰਪਿਕ ਦੇ ਵਿੱਚ ਜਾਣ ਤੇ ਤਰੱਕੀਆਂ ਕਰਨ। ਸੋ ਬੱਬੂ ਜੀ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਇੱਥੇ ਆ ਕੇ?
ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ। ਇੱਕ ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ ਮਿਲਖਾ ਸਿੰਘ ਅਕੈਡਮੀ ਦਾ। ਬਹੁਤ ਖੁਸ਼ੀ ਹੋਈ। ਦੇਖੋ, ਅੱਜ ਇੱਕ ਪੰਜਾਬ ਦੇ ਵਿੱਚ ਬਹੁਤ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ ਸਾਡੇ ਰੁੱਖ ਖਤਮ ਕਰਨ ਲਈ, ਪਾਣੀ ਖਤਮ ਕਰਨ ਲਈ। ਸਾਡੇ ਬੱਚੇ ਹੈ ਨਸ਼ਿਆਂ ਦੇ ਜੰਜਾਲ ਦੇ ਵਿੱਚ ਫਸੇ ਹੋਏ ਨੇ। ਇਹ ਬਹੁਤ ਵੱਡਾ ਬਹੁਤ ਵੱਡਾ ਕਦਮ ਹੈ ਮਿਲਖਾ ਮਿਲਖਾ ਅਕੈਡਮੀ ਵੱਲੋਂ। ਬੜੀ ਖੁਸ਼ੀ ਹੋਈ, ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ।
ਸਿੰਦਾ ਜੀ ਨੇ ਇਹ ਉਪਰਾਲਾ ਕੀਤਾ ਹੈਗਾ। ਇਹ ਸਿੰਦਾ ਜੀ ਨੂੰ ਅਸੀਂ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕਰਕੇ ਸਾਨੂੰ ਹਫਤਾ ਡੇਢ ਹਫਤਾ ਹੋ ਗਿਆ ਸਾਨੂੰ ਇਹਨੂੰ ਸਾਨੂੰ ਕਿਹਾ ਵੀ ਸਾਡਾ ਪ੍ਰੋਗਰਾਮ ਤੁਸੀਂ ਆਓ। ਪ੍ਰੋਗਰਾਮ ਵਿੱਚ ਜਿਵੇਂ ਅਸ਼ਵਨੀ ਗੁਪਤਾ ਜੀ ਮੁੱਖ ਮਹਿਮਾਨ ਤੇ ਉਹ ਚਲੇ ਗਏ। ਅਸੀਂ ਇਹ ਬੱਚੇ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਪ੍ਰੋਗਰਾਮ ਕਰਾਇਆ।
ਸੋ ਬੱਚਿਆਂ ਦਾ ਮਾਣ ਸਨਮਾਨ ਕਰਦੇ ਹੋਏ ਸਾਡੇ ਅੱਜ ਦੇ ਮੁੱਖ ਮਹਿਮਾਨ ਕੁਲਵਿੰਦਰ ਜੀ, ਬੇਅੰਤ ਜੀ, ਬੱਬੂ ਜੀ ਔਰ ਮੰਗਤ ਮਵੀ ਜੀ। ਸੋ ਦੱਬੀ ਚਲੋ ਜੀ ਨਾਲ ਨਾਲ। ਸੋ ਬਿਲਕੁਲ ਲਾਈਵ ਤਸਵੀਰਾਂ ਸਮਾਣਾ ਦੇ ਬੁਆਏ ਸਕੂਲ ਤੋਂ, ਜਿੱਥੇ ਅੱਜ ਬਾਹਰੋਂ ਐਥਲੀਟ ਪਹੁੰਚੇ ਹੋਏ ਹੈ।
ਮੈਂ ਜਿਹੜੀ ਗੇਮ ਤੇ ਮਿਹਨਤ ਕੀਤੀ ਹੈ, ਅੱਠ ਸਾਲ ਮੇਰੇ ਸਰੀਰ ਤੇ ਮੈਂ ਕੰਮ ਕੀਤਾ ਹੈ ਤੇ ਅੱਠ ਸਾਲਾਂ ਤੋਂ ਬਾਅਦ ਮੈਨੂੰ ਸਕਸੈਸ ਮਿਲੀ ਹੈ, ਜਿੰਨੀ ਮਿਲੀ ਹੈ ਪ੍ਰਮਾਤਮਾ ਨੇ ਦਿੱਤਾ ਮੈਨੂੰ। ਤਾਂ ਸੋਸ਼ਲ ਮੀਡੀਆ ਤੇ ਮੈਨੂੰ ਵਧੀਆ ਸਪੋਰਟ ਹੈ, ਮੈਂ ਸੋਸ਼ਲ ਮੀਡੀਆ ਤੇ ਵਧੀਆ ਕੰਮ ਵੀ ਕਰ ਰਿਹਾ ਤੇ ਮੈਂ ਉੱਥੋਂ ਪੈਸੇ ਵੀ ਕਮਾ ਰਿਹਾ। ਤਾਂ ਬਸ ਮੇਰਾ ਇਹੀ ਮਕਸਦ ਹੈ ਵੀ ਤੁਹਾਡੀ ਤਾੜੀਆਂ ਮੇਰਾ ਦੇਸੀ ਘਿਓ ਦਾ ਕੰਮ ਕਰਦੀਆਂ ਨੇ। ਤਾਂ ਗੇਮ ਦਿਖਾਵਾਂਗਾ, ਤਾੜੀ ਮਾਰਿਓ। ਇਹ ਮੇਰੀ ਜੋ ਤੁਹਾਨੂੰ ਦਿਖਾਵਾਂਗਾ ਅੱਠ ਸਾਲ ਦੀ ਮਿਹਨਤ ਹੈ। ਤਾਂ ਸਾਥ ਦਿਓ ਬਈ ਜ਼ਰੂਰ। ਮੈਂ ਪਹਿਲੀ ਵਾਰ ਐਥਲੈਟਿਕ ਮੀਟ ਦਾ ਆਪਦਾ ਇਹ ਦਿਖਾਵਾਂਗਾ ਆਪਣੀ ਗੇਮ। ਤਾਂ ਸਾਥ ਦਿਓ, ਤਾੜੀਆਂ ਮਾਰਿਓ, ਕਿਉਂਕਿ ਤੁਹਾਡੀ ਤਾੜੀਆਂ ਨੇ ਮੈਨੂੰ ਹੌਸਲਾ ਦੇਣਾ ਹੈ। ਧੰਨਵਾਦ ਬਾਈ।
ਭਾਈ ਮਾਰੋ ਤਾੜੀਆਂ ਜ਼ੋਰਦਾਰ ਮੁੰਡੇ ਨਾਲ ਤੇ ਓਏ ਪਤਾ ਲੱਗਿਆ ਆ ਆ ਓਏ ਘੁੰਮ ਗਿਆ ਭਮਈ ਨਾਗਾ। ਇਹ ਆ ਕਿਤੇ ਕਾਵਲਾ ਮੋੜ ਕਾਲਾ ਵੀ ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ। ਉਹ ਸਾਡੇ ਬੰਦਿਆਂ ਰਿਕਾਰਡ ਬੋਲਦੇ, ਰਿਕਾਰਡ ਕਿਤੇ ਵੱਡੇ ਆ। ਓਏ ਪਾਸੇ ਪਾਸੇ ਹੋ ਜਾਓ। ਇਹ ਕਿਤੇ ਕੰਮ ਦਾ ਮੋੜ ਕਾਲਾ ਮੇਰੇ ਵੀਰਿਓ। ਐ ਤੇ ਮੁੰਡਾ ਕਿਤੇ ਚੜ੍ਹਦੀ ਜਵਾਨੀ ਦਾ। ਓਏ ਮਾਰੋ ਤਾੜੀ ਜ਼ੋਰਦਾਰ। ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ ਹੈ। ਵਾਹ, ਕਿਤੇ ਕੰਮ ਦਾ ਕਮਾਲ ਕਰ ਰੁਕੀਆਂ ਨੌਜਵਾਨਾਂ। ਮੁੰਡਾ ਕਿਤੇ ਮੇਲਾ ਲੁੱਟੀ ਜਾਂਦਾ, ਕਿਆ ਬਾਤ ਹੈ। ਓਏ ਮਾਰੋ ਤਾੜੀ ਜ਼ੋਰਦਾਰ। ਮੋੜ ਕਾਲਾ ਕਮਲ ਦੁਨੀਆ ਤੇ ਛਾ ਗਿਆ ਤੇ ਐ ਤੋਂ ਵੱਡਾ ਨਾਮ ਕਹਿੰਦੇ ਦੁਨੀਆ ਤੇ ਬਣਾ ਗਿਆ। ਇਹ ਆ ਕਿਤੇ ਕਮਲ ਮੁੰਡਾ ਕਿਤੇ ਮੋੜ ਕਾਲਾ। ਘੱਗੇ ਦਾ ਕਹਿੰਦੇ ਬਿੱਟੂ ਵੀ ਆ ਗਿਆ, ਕਿਆ ਬਾਤ ਹੈ। ਵੀ ਘੱਗਰਾ ਦੇਖ, ਮੋੜ ਕਾਲਾ ਕਮਲ ਕਹਿੰਦੇ ਬੱਲੇ ਬੱਲੇ ਕਰਵਾ ਰਿਹਾ ਮੁੰਡਾ।
ਓਏ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਤਾੜੀਆਂ, ਹਾਂ ਤਾੜੀਆਂ ਜ਼ਰੂਰ ਮਾਰਦੇ। ਆਪਾਂ ਬੇਨਤੀ ਹੈ ਭਰਾ ਬਣ ਕੇ, ਜਥੇਦਾਰ ਲਈ ਦਾੜੀ, ਬਗਾਨ ਲਈ ਸਾੜੀ ਔਰ ਖਿਡਾਰੀ ਲਈ ਕਹਿੰਦੇ ਤਾੜੀ ਦੇਸੀ ਘਿਓ ਦਾ ਕੰਮ ਕਰਦੀ ਹੈ। ਕਿਆ ਬਾਤ ਹੈ। ਇਹ ਆ ਕਹਿੰਦੇ ਕਮਲ ਮੋਣਕ ਵਾਲਾ ਮੇਰੇ ਵੀਰੋ। ਔਰ ਦੇਖ ਲਓ ਕਹਿੰਦੇ ਸਪਰਿੰਗ ਵਾਂਗ ਕਹਿੰਦੇ ਮੁੜ ਜਾਂਦਾ ਮੁੰਡਾ, ਕਹਿੰਦੇ ਐ ਤੋਂ ਕਹਿੰਦੇ ਸਪਰਿੰਗ ਵਾਂਗ ਕਹਿੰਦੇ ਮੁੜ ਜਾਂਦਾ। ਇੱਧਰ ਕਹਿੰਦੇ ਫਿੱਡੂ ਘੱਗੇ ਵਾਲਾ ਕਹਿੰਦੇ ਭਰਾ ਸਾਡਾ ਕਹਿੰਦੇ ਛੋਟਾ ਸਾਥੀ ਬੁਲਾਰਾ ਹੈ, ਉਹ ਵੀ ਆਇਆ ਹੋਇਆ ਹੈ। ਬਾਕੀ ਕਹਿੰਦੇ ਘੱਗੇ ਵਾਲਾ ਵੀ ਮੁੜ ਜਾਂਦਾ ਕਹਿੰਦੇ ਕਈ ਵਾਰ। ਆਓ ਗੱਲਾਂ ਕਹਿੰਦੇ ਟਿਕਾਣੇ ਆਪਾਂ। ਇੱਧਰ ਕਮਲ ਕਹਿੰਦੇ ਮੋਣਕ ਵਾਲੇ ਬੱਲੇ ਬੱਲੇ ਬਈ, ਪਿੱਛੇ ਪਿੱਛੇ ਥੋੜਾ ਬੇਨਤੀ ਹੈ ਭਰਾ ਬਣ ਕੇ। ਵਾਹ ਵਾਹ, ਕਿਆ ਬਾਤ ਹੈ, ਮਾਰੋ ਤਾੜੀ। ਓਏ ਭਾਵ ਨੌਜਵਾਨਾਂ ਕਹਿੰਦੇ ਕਮਾਲ ਕਮਾਲ, ਵਾਹ ਕਹਿੰਦੇ ਮੁਣਕ ਵਾਲੇ ਆ ਨਹੀਂ ਔਰ ਸੱਤ ਏਰੀਆ ਨੌਜਵਾਨਾਂ ਕਮਾਲ ਕਰੇ ਕਰ ਦਿੱਤੀ ਹੈ। ਵਾਹ ਜੀ ਵਾਹ, ਮੋਣਕ ਵਾਲਾ ਮੋਣਕ ਵਾਲਾ ਉਹ ਵਾਹ ਨੌਜਵਾਨਾਂ ਕਹਿੰਦੇ ਤਾੜੀ ਨਾ ਮਾਰ ਦੋ, ਬਾਤ ਤਾਂ ਠੀਕ ਹੈ। ਵਾਹ ਜੀ ਵਾਹ, ਕਿਆ ਬਾਤ ਹੈ, ਕਮਲ ਮੁੰਡਾ ਕਹਿੰਦੇ ਕਮਾਲ ਕਰ ਗਿਆ ਮੇਰੇ ਵੀਰੋ। ਵਾਹ ਜੀ ਵਾਹ, ਵਾਹ ਕਹਿੰਦੇ ਕਮਲ ਭਾਈ ਮੁੰਡੇ ਦਾ ਮਾਨ ਤਾਨ ਜਿੰਨਾ ਵੀ ਹੋਵੇ ਜ਼ਰੂਰ ਕਰਨਾ ਜੀ ਆਪਾਂ। ਬਾਈ ਦਾ ਸਾਡੇ ਦਾ ਮਾਨ ਤਾਨ ਕੋਈ ਚੱਕਰ ਨਹੀਂ ਵੀ ਮਿਹਨਤ ਹੈ ਤੇਰੀ। ਇਹ ਭਰਾ ਸਾਡਾ ਕਹਿੰਦੇ ਕਮਲ ਮੋਣਕ ਵਾਲਾ ਵੀ ਐ ਤੋਂ ਕਮਲ। ਵਾਹ ਜੀ ਵਾਹ। ਉਧਰ ਕਹਿੰਦੇ ਪ੍ਰਾਈਜ਼ ਸੈਰਾਮਨੀ ਜਿਹੜੀ ਕੀਤੀ ਜਾ ਰਹੀ ਹੈ ਸਰਦਾਰ ਕਹਿੰਦੇ ਬੇਅੰਤ ਸਿੰਘ ਹੁੰਦਾ ਤੇ ਨਾਲ ਕਹਿੰਦੇ ਸਰਦਾਰ ਕੁਲਵਿੰਦਰ ਸਿੰਘ ਜੀ ਐਮਸੀ ਸਾਹਿਬ ਵਾਰਡ ਨੰਬਰ ਉੱਨੀ ਤੋਂ, ਤੇ ਨਾਲ ਕਹਿੰਦੇ ਸਾਡੇ ਭਗਵੰਤ ਮਾਵੀ ਜੀ ਐਮਸੀ ਸਾਹਿਬ ਵਾਰਡ ਨੰਬਰ ਪੰਜ ਤੋਂ, ਤੇ ਨਾਲ ਸਰਦਾਰ ਜਸ ਬੱਬੂ ਜੀ ਸਾਡੇ ਕਹਿੰਦੇ। ਵਾਹ ਜੀ ਵਾਹ, ਕਿਆ ਬਾਤ ਹੈ, ਫਾਸਟ। ਵਾਹ ਜੀ ਵਾਹ, ਕਿਆ ਬਾਤ ਹੈ।
ਤਾੜੀਆਂ ਮਾਰ ਦਿਆ ਕਰੋ ਵੀਰੇ ਯਾਰ, ਕੋਈ ਤਾੜੀਆਂ ਮਾਰ ਦਿਆ ਕਰੋ ਯਾਰ ਭਾਈ ਜੀ।
ਰਾਹੁਲ, ਹੈਰੀ, ਨਵਜੋਤ ਸਿੰਘ, ਪ੍ਰਭਜੋਤ ਸਿੰਘ, ਸਾਰੇ ਬੱਚੇ ਆਓ ਭਾਈ।
ਗੁੱਡ, ਸ਼ਾਬਾਸ਼। ਤਾੜੀ ਮਾਰੋ ਰਣਜੋਤ ਨੂੰ ਮੈਡਲ ਲਿਆ। ਸ਼ਾਬਾਸ਼, ਗੁੱਡ ਨਵਜੋਤ, ਸ਼ਾਬਾਸ਼।
ਗੱਗੇ ਨੇ ਮੈਡਲ ਲੁਕੋ ਲਿਆ,
ਉਹਨਾਂ ਚ ਆਪਣੇ ਨਹੀਂ ਹੋਏ।
ਨੰਬਰ ਲੁਕੋ ਤੇ ਇਹਨਾਂ ਦੇ ਕਿਹੜਾ ਫਸਟ ਆਇਆ ਸੀ।
ਓਏ ਨਵਜੋਤ, ਥੋੜਾ ਸਾਈਡ ਤੋਂ ਹੋ ਤੁਸੀਂ, ਸਾਈਡ ਤੇ ਹੋ, ਜੈਬੋ ਇੱਧਰ ਹੀ ਸਾਈਡ ਹੋ, ਲੈਫਟ ਜਾਂ ਰਾਈਟ ਹੋ, ਪਿੱਛੇ ਆ ਕੇ ਛੱਡੋ।
ਬਹਿ ਜਾਓ ਅੱਗੇ ਹੁਣ, ਕੋਈ ਨਾ ਬਹਿੰਦੇ ਨਹੀਂ ਹੈਗੇ।
ਹਾਂ,
ਢੀਠ ਨੇ,
ਕੋਚ ਤਾਂ ਬਹੁਤ ਹਾਈ ਲੈਵਲ ਦੇ ਕੰਪੀਟੀਸ਼ਨ ਹੁੰਦੇ ਆ, ਮਰਨ ਮਰਾਣ ਤੱਕ ਕੰਮ ਚਲਾ ਜਾਂਦਾ।
ਢੀਠ ਨੇ ਬਿੱਟੂ, ਢੀਠ ਨੇ, ਬਹਿੰਦੇ ਨਹੀਂ ਹੈਗੇ।
ਮੈਡਲ ਦਿੱਤੇ ਜਾਂਦੇ, ਪੈਸੇ ਬੜੇ ਮਿਲਦੇ ਆ, ਪਚਵੰਜਾ ਪਚਵੰਜਾ ਹਜ਼ਾਰ ਰੁਪਇਆ ਮਿਲਦਾ ਫਿਰ।
ਕਿ ਰੋਨਾਲਡੋ ਸੰਗਰੂਰ ਤੋਂ ਆਇਆ ਹੋਇਆ ਪਤੰਦਰ ਨੇ ਬਾਲ ਬੜੇ ਕਸੂਤੇ ਰੱਖਿਆ ਰੋਨਾਲਡੋ ਨੇ, ਕਹਿੰਦੇ ਜਦੋਂ ਭੱਜਿਆ ਤੇ ਬਾਲ ਕਹਿੰਦੇ ਸਾਰੇ ਹਿੱਲੇ ਆ। ਹਾਂ, ਬਹੁਤ ਬਾਕੀ ਬਾਕੀ
ਜੀਤ, ਮੋਹਿਤ, ਸਤਗੁਰ।
ਛੱਡ ਸਾਨੂੰ, ਸ਼ਾਬਾਸ਼, ਕੋਈ ਗੱਲ ਨਹੀਂ, ਠੀਕ ਹੈ, ਠੀਕ ਹੈ।
ਨਹੀਂ, ਮੈਂ ਤਾਂ ਵੀਡੀਓ।
ਵਿਸ਼ੇਸ਼ ਸਨਮਾਨ ਨਾਲ ਮੈਡਮ ਪੁਨੀਤ ਵਰਮਾ ਜੀ, ਪੰਜਾਬ ਪੁਲਿਸ, ਉਹਨਾਂ ਦਾ ਕੀਤਾ ਜਾ ਰਿਹਾ ਹੈ। ਤੇ ਨਾਲ ਸਾਡੇ ਕਹਿੰਦੇ ਮੰਗਤ ਮਾਵੀ ਜੀ, ਕਹਿੰਦੇ ਐਮਸੀ ਸਾਹਿਬ ਵਾਰਡ ਨੰਬਰ ਪੰਜ ਤੋਂ, ਸਰਦਾਰ ਜਸ ਬੱਬੂ ਜੀ ਸਾਡੇ ਕਹਿੰਦੇ ਵਾਰਡ ਨੰਬਰ ਐਮਸੀ ਸਾਹਿਬ ਕਹਿੰਦੇ ਗਿਆਰਾਂ ਤੋਂ, ਬੜਾ ਧੰਨਵਾਦ ਹੈ। ਔਰ ਨਾਲ ਸਾਡੇ ਕਹਿੰਦੇ ਅੰਕਲ ਜੀ ਹੈ, ਬੜਾ ਕਹਿੰਦੇ ਧੰਨਵਾਦ ਕਰ ਰਹੇ ਸਰਦਾਰ ਬੇਅੰਤ ਸਿੰਘ ਹੁੰਦਲ ਯੂ ਐਸ ਏ, ਇਹ ਫਾਦਰ ਸਾਹਿਬ ਹੈ ਕਹਿੰਦੇ ਸਰਦਾਰ ਸਨਮੁਖ ਸਿੰਘ ਹੁੰਦਲ ਯੂ ਐਸ ਏ, ਬੜਾ ਧੰਨਵਾਦ ਹੈ ਕਹਿੰਦੇ। ਔਰ ਵੱਡੇ ਸਹਿਯੋਗ ਵੀ ਰਹੇ ਆ ਕਹਿੰਦੇ, ਵੱਡੀ ਸਪੋਰਟ ਵੀ ਰਹੀ ਹੈ ਕਹਿੰਦੇ ਇਸ ਕੱਪ ਲਈ, ਬਹੁਤ ਵੱਡਾ ਕਹਿੰਦੇ ਧੰਨਵਾਦ ਕਰ ਰਿਹਾ। ਸਾਰੀ ਮੈਨੇਜਮੈਂਟ ਦਾ ਬੜਾ ਧੰਨਵਾਦ ਹੈ ਕਹਿੰਦੇ।
ਤਾੜੀਆਂ ਮਾਰੋ ਦੱਬ ਕੇ।
ਭਾਈ ਤਾੜੀ ਮਾਰੋ ਸ਼ਿੰਦੇ ਗੋਰੇ ਨਾਂ ਤੇ ਯਾਰ। ਬਾਜੀ ਬਾਈ
ਤੁਸੀਂ ਰੱਬ ਨੂੰ ਸਾਰੇ ਜਣੇ ਦੁਆ ਕਰੋ ਕਿ ਛਿੰਦੇ ਵੀਰ ਦਾ ਹੌਸਲਾ ਵੱਧਦਾ ਰਹੇ ਤੇ ਇਹ ਜਿਹੜਾ ਐਥਲੀਟ ਮੀਟ ਹੈ ਪੂਰੇ ਪੰਜਾਬ ਲੈਵਲ ਤੇ ਨਾਮ ਬੋਲਿਆ ਕਰੇ, ਤਾਂ ਕਿ ਇੱਥੋਂ ਬੱਚੇ ਜਾਇਆ ਕਰਨ ਵੱਡੇ ਵੱਡੇ ਕੰਪੀਟੀਸ਼ਨਾਂ ਦੇ ਵਿੱਚ। ਮੈਂ ਤਾਂ ਅੱਜ ਵੀ ਰੱਬ ਨੂੰ ਦੁਆ ਕਰਦਾ ਕਿ ਇਸ ਮੇਰੇ ਵੀਰ ਦੇ ਟ੍ਰੇਨ ਕੀਤੇ ਹੋਏ ਬੱਚੇ ਕਿਸੇ ਦਿਨ ਓਲੰਪਿਕ 'ਚ ਖੇਡਣਗੇ।
ਵਾਹ ਜੀ।
ਐ ਉਧਰ ਭਰਾ ਸਾਡਾ ਕਿਤੇ ਭਾਈ, ਤਾੜੀ ਮਾਰੋ ਇੱਕ ਵਾਰ ਕਮਲ ਦੇ ਨਾਲ ਜ਼ੋਰਦਾਰ। ਨਾਸ਼ੀ ਵਿਸ਼ਾਲ ਨਾਸ਼ੀ।
ਉਹ
ਹਾਂਜੀ, ਕੀ ਬਾਤ ਹੈ, ਸ਼ਿੰਦੇ ਕੋਚ ਸਾਹਿਬ ਦੀ ਟੀਮ ਹੈ। ਵਾਹ ਜੀ ਵਾਹ, ਟ੍ਰੇਨਿੰਗ ਦਿੰਦਾ ਸਾਡਾ ਵੀਰ ਕਹਿੰਦੇ ਅਕੈਡਮੀ ਹੈ। ਹਾਂ, ਸਰਦਾਰ ਕਹਿੰਦੇ ਅਮਰੀਕ ਸਿੰਘ ਦੀ ਟੀਮ ਹੈ। ਓਏ ਤਾੜੀਆਂ ਮਾਰੋ ਜ਼ੋਰਦਾਰ ਇੱਕ ਵਾਰ। ਸਰਦਾਰ ਕਹਿੰਦੇ ਅਮਰੀਕ ਸਿੰਘ ਜੀ, ਕੀ ਬਾਤ ਹੈ। ਇਹ ਵੀ ਸਾਡੇ ਕਹਿੰਦੇ ਕੋਚ ਸਾਹਿਬ ਹੈ।
ਪਹਿਲਾਂ ਤਾਂ ਜਿੰਨੇ ਵੀ ਪੋਜੀਸ਼ਨਾਂ ਲੈ ਕੇ ਆਏ ਨੇ ਉਹਨਾਂ ਲਈ ਤਾੜੀਆਂ, ਜਿਹੜੇ ਰਹਿ ਗਏ ਉਹਨਾਂ ਲਈ ਵੀ ਤਾੜੀਆਂ। ਇਹ ਕੰਪੀਟੀਸ਼ਨ the and ਨਹੀਂ ਹੈਗਾ, ਇਹ ਸ਼ੁਰੂਆਤ ਹੈ।
ਹਾਂ।
ਇਹ ਨਹੀਂ ਸੋਚਣਾ ਹੈਗਾ ਵੀ ਮੈਂ ਹਾਰ ਗਿਆ ਯਾਰ, ਮੈਂ ਨਹੀਂ ਅੱਜ ਤੋਂ ਬਾਅਦ ਪਾਰਟਿਸਿਪੇਟ ਕਰਦਾ ਹੈਗਾ। ਮੈਂ ਆਪਣਾ ਐਕਸਪੀਰੀਅੰਸ ਦੱਸਦਾ, ਮੈਂ ਬਾਕਸਿੰਗ ਦੇ ਵਿੱਚ ਪ੍ਰੈਕਟਿਸ ਕੀਤੀ ਸੀ, ਮੈਂ ਇੱਕੋ ਹੀ ਮੈਚ ਲਾਇਆ ਧੂਰੀ ਵਰਲਡ ਵਾਲ। ਆਪਾਂ ਫਿਰ ਸਨੀ ਦਿਓਲ ਵਾਲਾ ਕੰਮ ਚੱਲਿਆ ਸੀ ਉੱਥੇ, ਤੀਜਾ ਪੋਜੀਸ਼ਨ ਆਈ ਸੀ, ਮੁੜ ਕੇ ਮੈਚ ਖੇਡਣ ਨਹੀਂ ਗਏ, ਮੈਡਲ ਲੈ ਕੇ ਘਰ ਆ ਗਏ। ਪਰ ਬਾਰਡਵਾਲ ਕਾਲਜ ਦੀ ਮੈਂ ਤੁਹਾਨੂੰ ਇੱਕ ਚੀਜ਼ ਖਾਸੀਅਤ ਦੱਸਦਾ, ਅੱਜ ਤੋਂ ਵੀਹ ਸਾਲ ਪੁਰਾਣੀ ਗੱਲ ਹੈ। ਉੱਥੇ ਗਰਾਊਂਡ ਦੇ ਵਿੱਚ ਘੱਟੋ ਘੱਟ ਹਜ਼ਾਰ ਬੱਚਾ ਆਉਂਦਾ ਹੈ ਪ੍ਰੈਕਟਿਸ ਕਰਨ, ਕੋਈ ਰਨਿੰਗ ਕਰ ਰਿਹਾ ਹੈ, ਕੋਈ ਬਾਕਸਿੰਗ ਦੀ ਪ੍ਰੈਕਟਿਸ ਕਰ ਰਿਹਾ ਹੈ, ਕੋਈ ਐਥਲੀਟ, ਕੋਈ ਮਤਲਬ ਲੱਗੇ ਰਹਿੰਦੇ ਨੇ। ਮੇਰਾ ਮਨ ਉੱਥੇ ਬੜਾ ਉਹ ਹੋਇਆ ਵੀ ਯਾਰ ਸਾਡੇ ਕਣੀ ਕਦੇ ਰੌਣਕਾਂ ਲੱਗਣਗੀਆਂ, ਪਰ ਮੈਨੂੰ ਅੱਜ ਇਹ ਦੇਖ ਕੇ ਖੁਸ਼ੀ ਹੋਈ ਵੀ ਸ਼ਿੰਦੇ ਬਾਈ ਨੇ ਰੌਣਕਾਂ ਲਾ ਦੇਣੀਆਂ ਨੇ। ਇਹ ਸ਼ੁਰੂਆਤ ਹੈ, ਇਹ ਕਿਤੇ ਮਨ ਨਹੀਂ ਆਪਣਾ ਘਟਾਉਣਾ ਹੈਗਾ ਵੀ ਅਸੀਂ ਪਿੱਛੇ ਰਹਿ ਗਏ, ਸਾਡੀ ਪੋਜੀਸ਼ਨ ਨਹੀਂ ਆਈ, ਕੋਈ ਪਤਾ ਨਹੀਂ।